ਪੂਣੀ ਕਰਨ ਤੋਂ ਬਾਅਦ ਪੂਣੀ ਤੁਸੀਂ ਵੀਡੀਓ ਵੀਡੀਓ ਦੇਖ ਸਕਦੇ ਆ, ਆਪਾਂ ਲਿੰਕ ਪਾਇਆ ਹੋਇਆ ਜੀ ਉਹਦੇ ਵਿੱਚ, ਵੀਡੀਓ ਦੇਖ ਲਓ। ਪੂਣੀ ਕਰਨ ਤੋਂ ਬਾਅਦ ਦੋਨੋਂ ਪੱਲੇ ਪਹਿਲਾਂ ਆਪਾਂ ਇਸ ਤਰ੍ਹਾਂ ਬਰਾਬਰ ਕਰ ਲੈਣੇ ਆ। ਪੱਲੇ ਬਰਾਬਰ ਕਰਨ ਤੋਂ ਬਾਅਦ ਖੱਬੇ ਹੱਥ ਵਿੱਚ ਆਹ ਕੋਰਨਰ ਫੜ ਲਓ, ਸੱਜੇ ਹੱਥ ਵਿੱਚ ਆਹ ਪੂਣੀ ਫੜ ਕੇ ਫੜ ਕੇ ਜਿਹੜਾ ਖੁੱਲਾ ਪਾਸਾ ਆ ਉਹਨੂੰ ਆਪਣੀ ਸਾਈਡ ਤੇ ਫੜ ਲੈਣਾ ਜੀ। ਆਹ ਫੜ ਲਓ ਜੀ, ਠੀਕ ਹੈ ਜੀ। ਮੱਥਾ ਟੇਕੋ ਤੇ ਲੜ ਨੂੰ ਗਿੱਚ ਤੇ ਰੱਖ ਲਿਆ। ਹੁਣ ਕੀ ਕਰਨਾ ਜੀ, ਦੋਨੇ ਪੱਲੇ ਬਰਾਬਰ ਕਰਕੇ ਪੂਣੀ ਦੀ ਚੌੜਾਈ ਜ਼ਿਆਦਾ ਨਾ ਹੋਵੇ ਇਹ ਧਿਆਨ ਰੱਖਣਾ। ਬੈਕ ਸਾਈਡ ਦੀ ਗੱਟ ਤੋਂ ਲੜ ਸਿਰ ਦੇ ਸੈਂਟਰ ਵਿੱਚ ਲੈ ਜਾਓ। ਇਹ ਧਿਆਨ ਰੱਖਣਾ, ਜਿਹੜਾ ਆਹ ਪਾਸਾ ਆ ਇਹਨੂੰ ਆਪਾਂ ਸਿਰ ਦੇ ਸੈਂਟਰ ਵਿੱਚ ਰੱਖਣਾ, ਇਸ ਪਾਸੇ ਨੂੰ ਸਿਰ ਦੇ ਸੈਂਟਰ 'ਚ ਨਹੀਂ ਰੱਖਣਾ। ਆਹ ਕਿਨਾਰੀ ਜਿਹੜੀ ਆ ਇਹ ਬੰਦ ਵਾਲਾ ਪਾਸਾ ਆ, ਇਹਨੂੰ ਸਿਰ ਦੇ ਸੈਂਟਰ ਵਿੱਚ ਰੱਖਣਾ। ਦੋਨੇ ਪੱਲੇ ਬਰਾਬਰ ਕਰ ਲਓ, ਹੱਥ ਤੱਕ ਸਫਾਈ ਕਰਕੇ ਪਹਿਲਾਂ ਦੋਨੇ ਪੱਲੇ ਦੇਖੋ ਬਰਾਬਰ ਆ, ਉੱਪਰਲਾ ਪੱਲਾ ਖਿੱਚੋ, ਖਿੱਚ ਕੇ ਇੱਥੇ ਹੱਥ ਇੱਦਾਂ ਰੱਖਣਾ, ਆਹ ਹੱਥ ਥੋੜਾ ਉੱਪਰ ਚੱਕ ਕੇ ਚੁੰਡੀ ਭਰ ਕੇ ਤੇ ਫੋਲਡ ਕਰ ਦਿਓ। ਬੜੇ ਆਰਾਮ ਦੇ ਨਾਲ, ਕਾਹਲੀ ਨਹੀਂ ਕਰਨੀ ਆਪਾਂ। ਆਹ ਦੇਖੋ ਥੱਲੋਂ ਹੀ ਫੋਲਡ ਕਰ ਲਿਆ, ਹੱਥ ਨਾਲ ਪ੍ਰੈਸ ਕਰਕੇ ਆਪਣੇ ਅੱਧੀ ਅੱਖ ਕਵਰ ਕਰਕੇ ਲੜ ਨੂੰ ਕੰਨ ਦੇ ਥੱਲੇ ਲੈ ਜਾਣਾ। ਆਪਾਂ ਆਮ ਬੱਚੇ ਕੀ ਕਰਦੇ ਆ, ਜੋ ਲੜ ਪਾਉਂਦੇ ਆ ਇੱਥੋਂ ਅੱਖ ਕਵਰ ਕਰਕੇ ਗਲ ਨੂੰ ਇਦਾਂ ਕਵਰ ਕਰ ਲੈਂਦੇ ਆ। ਇਹਦਾ ਨੁਕਸਾਨ ਕੀ ਹੈ ਜੀ, ਜੋ ਨੈਕਸਟ ਲੜ ਉੱਪਰ ਪਾਉਣਾ ਆਪਾਂ ਉਹਦੇ ਨਾਲ ਇਹ ਲੜ ਇੱਥੋਂ ਖਿਸਕ ਜਾਣਾ ਤੇ ਇੱਥੇ ਇਦਾਂ ਇਕੱਠਾ ਹੋ ਜਾਣਾ ਨੇ। ਇਸ ਕਰਕੇ ਆਪਾਂ ਪਹਿਲਾਂ ਹੀ ਇਹਤਿਆਤਨ ਅੱਖ ਤੋਂ ਕਵਰ ਕਰਕੇ ਲੜ ਨੂੰ, ਲੜ ਸਿੱਧਾ ਕੰਨ ਦੇ ਥੱਲੇ। ਇਹ ਦੇਖੋ ਜੀ, ਇਹ ਪੈ ਗਿਆ ਆਪਣਾ ਪਹਿਲਾ ਲੜ। ਆਪਾਂ ਇਸੇ ਤਰ੍ਹਾਂ ਇੱਕ ਰੱਖਿਆ ਸੀਗਾ, ਆਹ ਲੜ ਜਦੋਂ ਪਾਇਆ ਸੀ ਆਪਾਂ ਇੱਥੋਂ ਇੱਕ ਵਾਰ ਇਹਨੂੰ ਫੋਲਡ ਕਰਕੇ ਪਲੇਨ ਕਰਕੇ ਪਾਤਾ ਸੀਗਾ। ਦੂਸਰਾ ਲੜ ਪਾਉਣ ਲੱਗੇ ਧਿਆਨ ਰੱਖਣਾ। ਆਹ ਦੇਖੋ, ਪਹਿਲਾਂ ਪੂਣੀ ਨੂੰ ਆਪਾਂ ਸੈੱਟ ਕਰ ਲੈਣਾ, ਦੋਨੋਂ ਪੱਲੇ ਖਿੱਚ ਕੇ ਬਰਾਬਰ ਕਰ ਲੈਣੇ ਆ। ਜੇ ਪੱਲਾ ਜ਼ਿਆਦਾ ਚੌੜਾ ਆ ਤਾਂ ਇਹਨੂੰ ਇੱਕ ਪੱਲਾ ਫੜਿਆ, ਦੂਜਾ ਪੱਲਾ ਫੜ ਕੇ ਚੌੜਾਈ ਘਟਾ ਦੇਣੀ ਆ। ਜੇ ਚੌੜਾਈ ਘੱਟ ਹੈ ਤਾਂ ਪੂਰੀ ਸੈੱਟ ਕਰ ਲੈਣੀ ਆ। ਦੇਖ ਲਓ, ਲਗਭਗ ਪੰਜ ਦਾ ਉਂਗਲਾਂ ਆਪਣੀ ਚੌੜਾਈ ਹੈਗੀ ਆ ਲੜ ਦੀ। ਇੱਥੋਂ ਪੱਲਾ ਫੜਿਆ, ਬੈਕ ਸਾਈਡ ਤੇ ਉਂਗਲ ਰੱਖ ਕੇ ਲੜ ਨੂੰ ਸਿੱਧਾ ਉੱਪਰ ਖੜਾ ਕਰਤਾ। ਪਹਿਲੇ ਲੜ ਦੇ ਆਪਾਂ ਹਾਫ ਦੇ ਵਿੱਚ ਲੜ ਇੱਥੇ ਰੱਖ ਦੇਣਾ। ਹੁਣ ਧਿਆਨ ਰੱਖਣਾ, ਆਪਣਾ ਜਿਹੜਾ ਬੰਦ ਵਾਲਾ ਪਾਸਾ ਆ ਉਹ ਆਪਾਂ ਉੱਪਰ ਰੱਖਣਾ ਤੇ ਖੁੱਲੇ ਵਾਲਾ ਪਾਸਾ ਥੱਲੇ। ਇੱਥੇ ਆ ਕੇ ਦੋਨੇ ਪੱਲੇ ਬਰਾਬਰ ਫੜ ਲਓ, ਫੜ ਕੇ ਇਹ ਲੜ ਦੀ ਆਪਾਂ ਆਪਣੇ ਹੱਥ ਤੱਕ ਸਫਾਈ ਕਰ ਲੈਣੀ ਆ।
ਹੋਰ ਦੇਖੋ, ਇਹ ਆਪਾਂ ਇਸ ਲੜ ਨੂੰ ਆਪਾਂ ਫੜਨਾ ਕਿਸ ਤਰ੍ਹਾਂ ਆ। ਜੋ ਲੜ ਨੂੰ ਫੜਨਾ ਆ, ਇਹਨੂੰ ਫੜ ਲਓ ਜੀ, ਇਹ ਆ ਫੜ ਕੇ ਇਹ ਲੜ ਨੂੰ ਫੜੋ। ਇਹ ਇਸ ਲੜ ਨੂੰ ਆਪਾਂ ਇਦਾਂ ਨਹੀਂ ਫੜਨਾ, ਇਸ ਲੜ ਨੂੰ ਆਪਾਂ ਫੜਨਾ ਇਸ ਤਰ੍ਹਾਂ। ਜਦੋਂ ਆਪਾਂ ਲੜ ਪਾ ਕੇ ਇੱਥੇ ਇਸ ਥਾਂ ਤੇ ਆਪਾਂ ਆਉਣਾ ਆ, ਇਸ ਥਾਂ ਤੇ ਆ ਕੇ ਆਪਾਂ ਇਸ ਲੜ ਨੂੰ ਪੁੱਠੇ ਹੱਥ ਨਾਲ ਫੜਨਾ, ਹਮੇਸ਼ਾ ਇਸ ਤਰ੍ਹਾਂ ਫੜਨਾ। ਠੀਕ ਹੈ ਜੀ, ਛੱਡ ਦਿਓ। ਤੇ ਆ ਕੇ ਉੱਪਰੋਂ ਉਂਗਲਾਂ ਦੇ ਪੋਟੇ ਤੇ ਹੱਥ ਦੀ ਇਸ ਗੱਦੀ ਨਾਲ ਇਹਨੂੰ ਪਿੰਚ ਕਰਕੇ ਇਹਦੀ ਧਾਰ ਬਣਾ ਲੈਣੀ ਆ। ਦੇਖੋ, ਲੜ ਦੀ ਸਫਾਈ ਹੋ ਗਈ। ਲੜ ਨੂੰ ਇੱਥੋਂ ਖਿੱਚ ਕੇ ਇੱਥੇ ਰੱਖੀ ਉਂਗਲ, ਅੰਗੂਠਾ ਰੱਖ ਕੇ ਲੜ ਨੂੰ ਹੌਲੀ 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 ਇੱਥੇ ਇਕੱਠਾ ਕਰ ਦਿਓ। ਹੱਥ ਤੱਕ ਸਫਾਈ ਕਰ, ਥੱਲੇ ਫੋਲਡ ਕਰ ਲਓ। ਦੇਖੋ, ਇਹ ਬਣ ਗਿਆ ਜੀ ਆਪਣਾ ਸੈਕੰਡ ਲੜ। ਦੇਖੋ, ਹੁਣ ਇਹ ਇਸ ਥਾਂ ਤੋਂ ਆਪਾਂ ਪੱਗ ਦੀ ਸ਼ੁਰੂਆਤ ਕਰ ਰਹੀ ਆ। ਇਹ ਤੋਂ ਆਪਣੀ ਨੋਕ ਦੀ ਆ, ਨੋਕ ਨੂੰ ਆਪਾਂ ਦੇਖਣਾ ਆ, ਨੋਕ ਕਿੱਥੇ ਬਣਨੀ ਆ। ਨੋਕ ਕਦੀ ਵੀ ਆਪਣੀ ਨੱਕ ਦੀ ਸੇਧ ਤੇ ਨਹੀਂ ਬਣਾਉਣੀ ਆਪਾਂ। ਜਿਹੜਾ ਆਹ ਪਿੰਚ ਕੀਤਾ ਆ ਆਪਾਂ, ਇਹ ਆਪਾਂ ਕੀਤਾ ਆ ਆਪਣੀ ਸੱਜੀ ਅੱਖ ਦੇ ਭਰਵੱਟੇ ਦੀ ਸੇਧ ਤੇ। ਠੀਕ ਹੈ ਜੀ, ਇਸ ਥਾਂ ਤੇ ਆਪਾਂ ਇਹਨੂੰ ਕਹਿੰਦੇ ਆ ਜੀ ਜ਼ੀਰੋ ਪੁਆਇੰਟ। ਇਸ ਪੁਆਇੰਟ ਤੇ ਹੀ ਆਪਾਂ ਜਿੰਨੇ ਲੜ ਰੱਖਣੇ ਆ, ਇਸ ਪੁਆਇੰਟ ਤੇ ਹੀ ਰੱਖਾਂਗੇ। ਤੇ ਇਸ ਇਸ ਲੜ ਨੂੰ ਤੁਸੀਂ ਧਿਆਨ ਰੱਖਣਾ, ਆਹ ਜ਼ੀਰੋ ਪੁਆਇੰਟ ਤੁਹਾਡਾ ਜਿੰਨੇ ਲੜ ਆਉਣੇ ਆ, ਜਿਹੜਾ ਆਹ ਲੜ ਲੜ ਫੋਲਡ ਕੀਤਾ ਆਪਾਂ, ਇਹ ਵੀ ਇਸ ਥਾਂ ਤੇ ਆ। ਆਹ ਦੋ ਲੜ ਨਿਕਲੇ ਆ, ਇਹ ਵੀ ਇਸ ਥਾਂ ਤੇ ਆ। ਤੀਜਾ ਲੜ ਵੀ ਇੱਥੋਂ ਨਿਕਲਣਾ, ਚੌਥਾ ਵੀ ਇੱਥੋਂ ਨਿਕਲਣਾ। ਇਸ ਪੁਆਇੰਟ ਨੂੰ ਆਪਾਂ ਮੁੱਖ ਰੱਖ ਕੇ ਚੱਲਣਾ। ਹੁਣ ਲੜ ਆਪਾਂ ਇੱਥੋਂ ਦੇਖੋ ਸਾਫ਼ ਕਰ ਲਿਆ, ਸਾਫ਼ ਕਰਕੇ ਹੱਥ ਨਾਲ ਪ੍ਰੈਸ ਕਰ ਦਿਓ। ਲੜਾਂ ਦਾ ਡਿਸਟੈਂਸ ਦੇਖਣਾ ਆ, ਪਹਿਲਾਂ ਜ਼ੀਰੋ ਪੁਆਇੰਟ, ਫਿਰ ਆਹ ਦੇਖੋ, ਫਿਰ ਇੱਥੇ ਤੋਂ ਦੇਖੋ, ਤਿੰਨ ਥਾਂ ਤੋਂ ਲੜ ਨੂੰ ਚੈੱਕ ਕਰਕੇ ਲੜ ਨੂੰ ਆਪਣੇ ਗਿੱਚੇ ਤੱਕ ਵਿਛਾ ਦਿਓ। ਇਹ ਆਪਣੇ ਲੜ ਹੋ ਗਏ ਜੀ ਦੋ। ਠੀਕ ਹੈ ਜੀ, ਦੋ ਲੜ। ਆਪਾਂ ਜਿਹੜਾ ਤੀਸਰਾ ਲੜ ਆ, ਤੀਸਰਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਵਿੰਦਰ ਸਿੰਘ ਖਾਲਸਾ, Gurkirpa Dastar Studio. ਅੱਜ ਆਪਾਂ ਪੱਗ ਦੇ ਤੀਜੇ ਦਿਨ ਦੀ ਟ੍ਰੇਨਿੰਗ ਲੈਣ ਜਾ ਰਹੇ ਹਾਂ ਜੀ। ਤੀਜੇ ਦਿਨ ਆਪਾਂ ਲੜ ਸਿੱਖਾਂਗੇ ਜੀ ਤੀਸਰਾ। ਤੀਸਰਾ ਲੜ ਪਾਉਣ ਲੱਗੇ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣਾ, ਆਓ ਆਪਾਂ ਤੀਜਾ ਲੜ ਸਿੱਖਦੇ ਹਾਂ ਜੀ। ਹਾਂਜੀ, ਤੀਜਾ ਲੜ ਪਾਉਣ ਲੱਗੇ ਆਪਾਂ ਫੇਰ ਉਸੇ ਗੱਲ ਦਾ ਧਿਆਨ ਰੱਖਣਾ ਜਿਹੜਾ ਲੜ ਆਪਾਂ ਦੂਸਰੇ ਲੜ ਵੱਲ ਦੇਖਿਆ ਸੀਗਾ। ਇਸ ਥਾਂ ਤੇ ਆ ਕੇ ਆਪਾਂ ਪਹਿਲਾਂ ਪੂਣੀ ਸੈੱਟ ਕਰਨੀ ਹੈ, ਕਾਹਲ ਕੋਈ ਨਹੀਂ ਕਰਨੀ, ਬੜੇ ਆਰਾਮ ਦੇ ਨਾਲ ਪੂਣੀ ਸੈੱਟ ਕੀਤੀ। ਲੜ ਨੂੰ ਇੱਥੋਂ ਫੜੋ ਖਿੱਚ ਕੇ ਤੇ ਦੋਨੇ ਲੜ ਬਰਾਬਰ ਕਰ ਲਓ। ਆ ਦੇਖੋ, ਦੋਨੇ ਪੱਲੇ ਆਪਾਂ ਬਰਾਬਰ ਕਰ ਲਏ ਆ। ਬਰਾਬਰ ਕਰਕੇ ਤੇ ਇਸ ਦਾ ਇਸ ਗੱਲ ਧਿਆਨ ਰੱਖਣਾ, ਇਹ ਪੱਲਾ ਜ਼ਿਆਦਾ ਚੌੜਾ ਨਾ ਹੋਵੇ। ਠੀਕ ਹੈ ਜੀ, ਆਪਣੀ Patiala shahi pugg ਹੈ, ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਚੌੜਾ ਨਹੀਂ ਕਰਨਾ। ਦੇਖੋ, ਦੋਨੇ ਪੱਲੇ ਬਰਾਬਰ ਕਰ ਲਏ, ਇੱਥੋਂ ਫੜਿਆ, ਬੰਦ ਵਾਲਾ ਪਾਸਾ ਉੱਪਰ, ਬੈਕ ਸਾਈਡ ਤੋਂ ਆਪਾਂ ਹਲਕਾ ਜਿਹਾ ਉਂਗਲ ਦੇ ਨਾਲ ਅੰਦਰ ਫੋਲਡ ਕਰਨਾ ਕੱਪੜਾ।
ਪਿੱਛੋਂ ਲੜ ਸਾਡੇ ਬਰਾਬਰ ਹੈ। ਇਸ ਥਾਂ ਤੋਂ ਆਪਾਂ ਇੱਕ ਉਂਗਲ ਦਾ ਫਾਸਲਾ ਛੱਡ ਕੇ ਲੜ ਫੜ ਕੇ ਇੱਕ ਉਂਗਲ ਦਾ ਫਾਸਲਾ ਛੱਡ ਕੇ ਲੜ ਨੀਵਾਂ ਰੱਖ ਲੈਣਾ। ਉੱਤੋਂ ਫੜੋ, ਇੱਥੇ ਨੀਵਾਂ ਕਰ ਦਿਓ। ਬੜੇ ਆਰਾਮ ਦੇ ਨਾਲ, ਕਾਹਲ ਇੱਥੇ ਬਿਲਕੁਲ ਨਹੀਂ ਕਰਨੀ। ਦੇਖੋ, ਲੜ ਬਰਾਬਰ ਕਰ ਲੈ। ਉੱਪਰਲੇ ਪਾਸਿਓਂ ਪੂਰੀ ਆਪਾਂ ਉਹਦੀ ਕਰੀਚ ਬਣਾਤੀ ਹੈ। ਇਸ ਥਾਂ ਤੋਂ ਆਪਣਾ ਇੱਕ ਉਂਗਲ ਲੜ ਡਾਊਨ ਹੈ, ਇੱਥੋਂ ਆਪਣਾ ਲੜ ਬਿਲਕੁਲ ਬਰਾਬਰ ਹੈ। ਲੜ ਖਿੱਚ ਕੇ ਆਪਣੇ ਹੱਥ ਤੱਕ ਪੂਰੀ ਪ੍ਰੋਪਰ ਸਫਾਈ ਕਰਕੇ ਦੋਨੇ ਪੱਲੇ ਬਰਾਬਰ ਕਰਕੇ ਆਪਾਂ ਕੀ ਕਰਨਾ ਆ? ਹੁਣ ਦੇਖੋ, ਆਪਾਂ ਜੋ ਸੈਕੰਡ ਲੜ ਲਾਇਆ ਸੀਗਾ, ਉਹ ਦੂਸਰੇ ਲੜ ਤੇ ਆਪਾਂ ਉਹਨੂੰ ਇੱਕ ਵਾਰ ਪਿੰਚ ਕੀਤਾ ਸੀ। ਤੀਸਰੇ ਲੜ ਤੋਂ ਆਪਾਂ ਦੋ ਵਾਰ ਪਿੰਚ ਕਰਾਂਗੇ। ਪਹਿਲਾਂ ਆਪਾਂ ਇੱਕ ਅੰਗੂਠਾ ਲਗਾਵਾਂਗੇ। ਇਹ ਅੰਗੂਠੇ ਨਾਲ ਦੇਖੋ, ਆਹ ਪਹਿਲਾਂ ਖਿੱਚਿਆ ਅੰਗੂਠੇ ਨਾਲ, ਆ ਗਿਆ ਜ਼ੀਰੋ ਪੁਆਇੰਟ ਤੱਕ, ਇਹਨੂੰ ਇੱਥੇ ਰੱਖ ਦਿਓ। ਉੱਪਰੋਂ ਇੱਕ ਵਾਰ ਫੇਸ ਸਿੱਧਾ ਕਰਕੇ ਹੁਣ ਆਪਣੇ ਨਹੁੰਆਂ ਦੇ ਨਾਲ ਹਲਕਾ ਹਲਕਾ ਆਪਾਂ ਕੱਪੜਾ ਥੱਲੇ ਖਿੱਚਾਂਗੇ। ਧਿਆਨ ਰੱਖਣਾ, ਮੋਟਾ ਕੱਪੜਾ ਨਾ ਖਿੱਚ ਹੋਵੇ, ਆਪਾਂ ਹਲਕਾ ਹਲਕਾ ਪਤਲਾ ਕੱਪੜਾ ਖਿੱਚਣਾ। ਇਹ ਇੱਥੋਂ ਫੜ ਕੇ ਚੁੰਡੀ ਭਰ ਕੇ ਲੜ ਨੂੰ ਆਪਾਂ ਜ਼ੀਰੋ ਪੁਆਇੰਟ ਤੇ ਰੱਖ ਦਿਆਂਗੇ। ਖਿੱਚ ਕੇ ਦੇਖੋ, ਬੜੀ ਆਰਾਮ ਦੇ ਨਾਲ ਹੱਥ ਨਾਲ ਆਪਾਂ ਲੜ ਪ੍ਰੈਸ ਕਰ ਦਵਾਂਗੇ। ਆ ਦੇਖੋ, ਇਹ ਹੋ ਗਿਆ ਜੀ ਆਪਣਾ ਤੀਸਰਾ ਲੜ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਸਾਡਾ ਇਹ ਉਪਰਾਲਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ, ਉਹ ਤੁਸੀਂ ਸਾਨੂੰ ਦੱਸਣ ਦੀ ਕਿਰਪਾਲਤਾ ਕਰਨੀ। ਸਾਨੂੰ ਤੁਸੀਂ ਦੱਸਣਾ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਉਪਰਾਲਾ ਲੱਗ ਰਿਹਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਸੋ ਪਲੀਜ਼ ਬੇਨਤੀ ਹੈ ਆਪਣੇ ਹੋਰਾਂ ਯਾਰਾਂ ਦੋਸਤਾਂ ਮਿੱਤਰਾਂ ਨੂੰ ਵੀ ਇਹ ਵੀਡੀਓ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਆਪਣੇ ਸੁ- ਸੁਝਾਅ ਸਾਨੂੰ ਦੇਣਾ ਨਾ ਭੁੱਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।